ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਮਾਨਯੋਗ ਲੁਧਿਆਣੇ ਦੇ DC ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਹੜਾ ਕਿ ਪੂਰੇ ਵਿਸ਼ਵ ਦੇ ਅੰਦਰ ਭਗਵਾਨ ਗਣਪਤੀ ਮਹੋਤਸਵ ਬੜੇ ਹੀ ਹਰਸ਼ ਤੇ ਉਲਾਸ ਦੇ ਨਾਲ ਸਨਾਤਨ ਧਰਮ ਪ੍ਰੇਮੀ ਮਨਾ ਰਹੇ ਹੈ। ਔਰ ਇਸੇ ਲੜੀ ਤਹਿਤ ਲੁਧਿਆਣੇ ਦੇ ਅੰਦਰ ਵੀ ਵੱਖ-ਵੱਖ ਸਥਾਨਾਂ ਦੇ ਉੱਤੇ, ਘਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਬਹੁਤ ਸਾਰੀਆਂ ਰੈਜ਼ੀਡੈਂਸ਼ੀਅਲ ਕਲੋਨੀਆਂ ਦੇ ਵਿੱਚ ਬਹੁਤ ਹੀ ਉੱਚੇ ਪੱਧਰ ਦੇ ਉੱਤੇ ਭਗਵਾਨ ਗਣਪਤੀ ਮਹਾਰਾਜ ਦਾ ਮਹੋਤਸਵ ਜਿਹੜਾ ਉਹ ਹਰਸ਼ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਬੀਤੇ ਦੋ ਦਿਨ ਪਹਿਲਾਂ ਤਾਜਪੁਰ ਰੋਡ ਤੋਂ ਗਣਪਤੀ ਮਹੋਤਸਵ ਮਨਾਉਣ ਤੋਂ ਬਾਅਦ ਭਗਵਾਨ ਗਣਪਤ ਦਾ ਵਿਸਰਜਨ ਕਰਨ ਦੇ ਲਈ ਜਦੋਂ ਇੱਕ ਜੱਥਾ ਸਤਲੁਜ ਦਰਿਆ ਤੇ ਪਹੁੰਚਿਆ ਤਾਂ ਉੱਥੇ ਇੱਕ ਪੰਦਰਾਂ ਸਾਲ ਦਾ ਸਾਡਾ ਛੋਟਾ ਜਿਹਾ ਵੀਰ ਡੀਕੂ ਗੁਪਤਾ, ਜਿਹੜਾ ਮਾਤਰ ਛੇਵੀਂ ਕਲਾਸ 'ਚ ਪੜ੍ਹਦਾ, ਉੱਥੇ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਕਰਕੇ ਪੈਰ ਫਿਸਲਣ ਤੋਂ ਬਾਅਦ ਉੱਥੇ ਉਹਦੀ ਡੈਥ ਹੋ ਗਈ। ਪਰਿਵਾਰ ਦੇ ਅੰਦਰ ਦੇਖੋ ਬਹੁਤ ਹੀ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਆਟੋ ਚਲਾਉਂਦੇ ਆ। ਤੇ ਅੱਜ ਅਸੀਂ ਮਾਨਯੋਗ DC ਸਾਹਿਬ ਨੂੰ ਮੰਗ ਕੀਤੀ ਹੈ ਵੀ ਉਸ ਪਰਿਵਾਰ ਨੂੰ ਲੈ ਕੇ ਪੱਚੀ ਲੱਖ ਦਾ ਜਿਹੜਾ ਮੁਆਵਜ਼ਾ ਪਰਿਵਾਰ ਨੂੰ ਇੱਕ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਵੇ ਔਰ ਇੱਕ ਸਰਕਾਰੀ ਨੌਕਰੀ ਜਿਹੜੀ ਪਰਿਵਾਰ ਦੇ ਇੱਕ ਮੈਂਬਰ ਨੂੰ ਦਿੱਤੀ ਜਾਵੇ। ਉਸ ਦੇ ਨਾਲ ਇਹ ਮੰਗ ਕੀਤੀ ਹੈ ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਚਾਰ ਬੱਚੇ ਇਸੇ ਤਰੀਕੇ ਨਾਲ ਸ਼੍ਰੀ ਗਣਪਤੀ ਵਿਸਰਜਨ ਦੇ ਦੌਰਾਨ ਡੁੱਬੇ ਸੀ। ਕਿਤੇ ਨਾ ਕਿਤੇ ਲਗਾਤਾਰ ਹਰ ਸਾਲ ਕੋਈ ਨਾ ਕੋਈ ਇਸ ਤਰ੍ਹਾਂ ਹਾਦਸਾ ਹੁੰਦਾ ਹੈ, ਅੱਗੋਂ ਕੋਈ ਹਾਦਸਾ ਨਾ ਹੋਵੇ ਉਹਦੇ ਵਾਸਤੇ ਵੀ ਅੱਜ ਮੰਗ ਪੱਤਰ ਦੇ ਰਾਹੀਂ ਮੰਗ ਕੀਤੀ ਹੈ। ਤੇ ਮਾਨਯੋਗ ਏਡੀਸੀ ਮੇਜਰ ਅਮਿਤ ਸਰੀਨ ਜੀ ਵੱਲੋਂ ਮੌਕੇ ਤੇ ਹੀ ਇਹਦਾ ਸੰਗਿਆਨ ਲੈਂਦਿਆਂ ਹੋਇਆ ਪੁਲਿਸ ਅਫਸਰ ਸਾਹਿਬ ਉਹਨਾਂ ਨੂੰ, ਸੰਬੰਧਿਤ ਮਹਿਕਮੇ ਨੂੰ ਉੱਥੇ ਸ਼ਰਧਾਲੂਆਂ ਦੀ ਸੁਰੱਖਿਆ ਹੋਊਗੀ। ਆਉਣ ਵਾਲੀਆਂ ਸਤਾਰਾਂ ਸਤੰਬਰ ਤੱਕ ਬੜੇ ਵੱਡੇ ਪੱਧਰ ਦੇ ਉੱਤੇ ਸ਼੍ਰੀ ਗਣਪਤੀ ਵਿਸਰਜਨ ਹੋਣੇ ਆ। ਸਤਲੁਜ ਦਰਿਆ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਲੁਧਿਆਣੇ ਤੇ ਲੁਧਿਆਣੇ ਦੇ ਨਾਲ ਦੇ ਪਿੰਡਾਂ ਤੋਂ ਲੋਕ ਪਹੁੰਚ ਕੇ ਉੱਥੇ ਸ਼੍ਰੀ ਗਣਪਤ ਮਹਾਰਾਜ ਨੂੰ ਵਿਸਰਜਨ ਕਰਦੇ ਆ। ਤੇ ਕੋਈ ਐਸਾ ਅਣਹੋਣੀ ਭਰਿਆ ਹਾਦਸਾ ਨਾ ਹੋਵੇ ਦੁਬਾਰਾ, ਉਹਦੇ ਵਾਸਤੇ ਵੀ ਅੱਜ ਮੰਗ ਕੀਤੀ ਹੈ। ਤੇ ਮੈਂ ਸਮਝਦਾ ਪ੍ਰਸ਼ਾਸਨ ਨੇ ਸਮੇਂ ਰਹਿੰਦੇ ਪੁਖਤਾ ਪ੍ਰਬੰਧ ਕਰਨ ਦੇ ਲਈ ਅੱਜ ਇਨੀਸ਼ੀਏਟਿਵ ਲਿਆ। ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਵੀ ਅਸੀਂ ਇਸ ਗੱਲ ਦਾ ਪ੍ਰਸ਼ਾਸਨ ਨੂੰ ਆਸ਼ਵਾਸਨ ਦਿੱਤਾ ਕਿ ਸੋਲਾਂ ਤੇ ਸਤਾਰਾਂ ਸਤੰਬਰ ਜਦੋਂ ਵਿਸਰਜਨ ਹੋਣਾ ਹੈ ਬਹੁਤ ਵੱਡੇ ਪੱਧਰ ਤੇ, ਸਾਡੀ ਟੀਮ ਵੀ ਵਲੰਟੀਅਰ ਦੇ ਰੂਪ ਦੇ ਵਿੱਚ ਉੱਥੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਪਹੁੰਚੇਗੀ ਤਾਂ ਕਿ ਕੋਈ ਵੱਡਾ ਜਾਨੀ ਮਾਲੀ ਦਾ ਜਿਹੜਾ ਨੁਕਸਾਨ ਨਾ ਹੋਵੇ।
ਤਾਂ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ DC ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਸਾਡੇ ਸ਼੍ਰੀ ਗਣਪਤੀ ਉਤਸਵ ਦੇ ਜਿਹੜੇ ਵੀ ਪ੍ਰੋਗਰਾਮ ਗਣਪਤੀ ਵਿਸਰਜਨ ਕਰਦੇ ਨੇ, ਉਹਨਾਂ ਦਾ ਕਿਤੇ ਵੀ ਕਿਤੇ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਉਹਦੇ ਲਈ ਅਸੀਂ DC ਸਾਹਿਬ ਨੂੰ ਅੱਜ ਲੈਟਰ ਦਿੱਤੀ ਹੈ, ਜਿਹਦੇ ਨਾਲ ਉਹਦੇ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਆਉਣ ਵਾਲੇ ਟਾਈਮ ਦੇ ਵਿੱਚ DC ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਇਹਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਊਗੀ।
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਪਾਰਟੀ ਦੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਕ ਏਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ, ਜੋ ਕਿ ਪਿਛਲੇ ਦਿਨੀ ਇੱਕ ਤਾਜਪੁਰ ਤੇ ਦਾ ਬੱਚਾ ਜੋ ਗਣਪਤੀ ਵਿਸਰਜਨ ਕਰਨ ਗਿਆ ਸੀ ਸਤਲੁਜ ਦਰਿਆ ਤੇ, ਉੱਥੇ ਉਹਦੀ ਡੈਥ ਹੋ ਗਈ ਹੈ ਤੇ ਉਸ ਕਰਕੇ ਉਸਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਵੀ ਉਹਦੀ ਉਹਨਾਂ ਨੂੰ ਮੈਮੋਰੈਂਡਮ ਦਿੱਤਾ। ਤੇ ਆਉਣ ਵਾਲੇ ਸਮੇਂ ਜੋ ਸਤਾਰਾਂ ਤਰੀਕ ਨੂੰ ਬਹੁਤ ਹੀ ਵੱਡੇ ਪੱਧਰ ਤੇ ਜੋ ਪੂਰੇ ਲੁਧਿਆਣੇ ਤੋਂ ਸਤਲੁਜ ਦਰਿਆ ਤੇ ਵਿਸਰਜਨ ਹੁੰਦੇ ਆ, ਉਹਨੂੰ ਲੈ ਕੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣ ਤੇ ਇੱਕ ਇਹੋ ਜਿਹਾ ਉੱਥੇ ਕੋਈ ਮਤਲਬ ਕਿ ਪ੍ਰਬੰਧ ਕੀਤਾ ਜਾਵੇ ਕਿ ਹਾਂ ਵੀ ਜਿਤਨਾ ਅੱਗੇ ਤੋਂ ਕਿਸੇ ਹੋਰ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਲਾਈਵ। हम्म हाँ जी, शिवसेना यूनियन ने मेरे को जो है रिप्रेजेंटेशन दिया है, शिवसेना उद्धव बाल ठाकरे साहब, ठीक है। और इनका कंसर्न है कि गणपति विसर्जन पे एक डेथ जो है, अभी बच्चे की डेथ हुई है और गणपति विसर्जन आगे सोलह सतारह को भी करना है, तो उसके लिए सुरक्षा के जो इंतज़ाम वो हो जाएं। सतलुज दरिया में माइनिंग के चलते काफ़ी गड्ढे वगैरह हो गए, जिससे पैर फिसलने से एक बच्चे की डेथ हो गई है, उसके लिए मुआवजा दिया जाए। So we'll take up the case and I initiate the inquiry on this और पूरे अरेंजमेंट सिक्योरिटी केस पे हम कर देंगे सोलह सत्रह के लिए। Thank you.